ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸੂਰਾਂ ਦਾ ਕਾਰਾ, ਜੰਗਲੀ ਸੂਰਾਂ ਦਾ ਕਾਰਾ ਕੀ ਕੀਤਾ ਉਹਨਾਂ। ਕਿਤੇ ਚੋਰ ਆ ਜਾਂਦੇ ਨੇ, ਕਿਤੇ ਸੂਰ ਆ ਜਾਂਦੇ ਨੇ, ਸਾਨੂੰ ਤੇ ਇੱਥੇ ਇਹਨਾਂ ਰਹਿਣ ਨਹੀਂ ਦੇਣਾ ਲੱਗਦਾ ਮੈਨੂੰ। ਵਿਖਾਉਣੇ ਆ ਤੁਹਾਨੂੰ ਜੰਗਲੀ ਸੂਰਾਂ ਦਾ ਕਾਰਨਾਮਾ ਜਿਹੜੇ ਉਹ ਕਰਕੇ ਗਏ ਨੇ ਰਾਤ। ਮੈਂ ਤਾਂ ਹੁਣ ਹੀ ਵੇਖੇ ਨੇ। ਆਹ ਵੇਖੋ, ਵੱਟ ਦੇ ਉੱਤੇ ਆਲੂ ਸੀ ਤੇ ਸਾਰੇ ਦੇ ਸਾਰੇ ਹੀ ਖਾ ਗਏ ਨੇ। ਵੱਲਾਂ ਟੇਢੀਆਂ ਕੀਤੀਆਂ ਪਈਆਂ ਨੇ। ਆਹ ਜਿਹੜੇ ਬੀ ਵਾਲੇ ਆਲੂ ਨਾ, ਉਹੀ ਰਹਿ ਗਏ ਨੇ ਤੇ ਬਾਕੀ ਸਾਰੇ ਖਾ ਗਏ ਨੇ। ਤੇ ਕੋਲ ਉਹ ਆਪਣਾ ਘਰ ਏ, ਹੈਂ, ਘਰ ਦੇ ਕੋਲ ਹੀ ਆਏ ਨੇ ਤੇ ਛਕ ਛੁਕ ਕੇ ਤੇ ਆਪਦਾ ਆਰਾਮ ਨਾਲ ਬਹਿ ਬੂ ਕੇ ਗਏ ਚਲੇ ਨੇ। ਦੱਸ ਬੰਦਾ ਕੀ ਕਰੇ? ਆਹ ਲਓ, ਸਾਰੇ ਹੀ ਗਵਾ ਕੇ ਸੁੱਟ ਗਏ ਨੇ। ਤੋੜ ਵੱਟ, ਤੋੜ ਵੱਟ ਹੀ ਖਾ ਗਏ ਨੇ। ਮੈਂ ਪੱਠੇ ਵੱਢਦਾ ਪਿਆ ਸੀ ਤੇ ਖਿਆਲ ਹੀ ਮੇਰਾ ਹੁਣ ਪਿਆ। ਮੈਂ ਵੇਖਿਆ ਕਿ ਆਲੂਆਂ ਨੂੰ ਕੀ ਗੱਲ ਬਣ ਗਈ, ਕਿੱਧਰ ਗਏ ਚਲੇ। ਸੂਰਾਂ ਦੀ ਵੀ ਕਮਾਲ ਹੋਈ ਪਈ।